ਪ੍ਰਚਾਰ ਪਹਿਲਾਂ ਵੀ ਕੀਤਾ, amritsar ਲਈ ਕੀ ਕੀਤਾ, ਇਹਦਾ ਜਵਾਬ ਦੇਣ। ਮੈਂ ਨੈਸ਼ਨਲ ਪੰਜਾਬ ਦੇ ਲੈਵਲ ਤੇ ਕਮੈਂਟਰੀ ਨਹੀਂ ਦੇਣਾ ਚਾਹੁੰਦਾ ਕਿਉਂਕਿ ਇਹ ਬੜੇ ਗਿਆਨੀ ਲੋਕ ਨੇ, ਇਹਨਾਂ ਨੂੰ ਕਮੈਂਟਰੀ ਦੇਣ ਦਿਓ। ਇੱਥੇ ਵੀ ਪ੍ਰਚਾਰ ਕੀਤਾ ਕੇਜਰੀਵਾਲ ਨੇ, ਉਹਦਾ ਤੇ ਜਵਾਬ ਦੇਵੇ ਕਿ ਪਿਛਲੇ ਸਾਲ 2 ਸਾਲ 'ਚ ਸਰਕਾਰ ਨੇ ਕੀ ਕੀਤਾ।
ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਨਾਮਜ਼ਦਗੀਆਂ ਭਰਨ ਦਾ ਦੌਰ ਜਾਰੀ ਹੈ। ਸੋ ਸਾਡੇ ਨਾਲ ਤਰਨਜੀਤ ਸਿੰਘ ਸੰਧੂ, ਜਿਹੜੇ amritsar ਤੋਂ ਭਾਜਪਾ ਦੇ ਉਮੀਦਵਾਰ ਹੈ, ਉਹ ਸਾਡੇ ਨਾਲ ਮੌਜੂਦ ਹੈ। ਸੰਧੂ ਸਾਹਿਬ, ਨਾਮਜ਼ਦਗੀ ਭਰੀ ਗਈ ਹੈ, ਹੁਣ ਹੋਰ ਘੱਟ ਸਮਾਂ ਰਹਿ ਗਿਆ ਹੈ, ਕੀ ਕਹਿੰਦੇ ਹੋ ਕਿ ਸਭ ਤੱਕ ਪਹੁੰਚ ਹੋ ਚੁੱਕੀ ਹੈ ਵੋਟ ਦੀ?
ਦੇਖੋ, ਮੇਰੀ ਵਿਜ਼ਨ ਬੜੀ ਕਲੀਅਰ ਹੈ ਔਰ amritsar ਦੀ ਡਿਵੈਲਪਮੈਂਟ ਓਰੀਐਂਟਡ ਹੈ। ਤੁਹਾਨੂੰ ਪਤਾ ਮੈਂ ਪਿਛਲੇ 2.5 ਮਹੀਨਿਆਂ ਤੋਂ ਲੋਕਾਂ ਨੂੰ ਮਿਲ ਰਿਹਾ ਤੇ ਮੈਨੂੰ ਇਹ ਖੁਸ਼ੀ ਹੈ ਕਿ ਹੁਣ ਸਾਰੇ ਹੀ ਡਿਵੈਲਪਮੈਂਟ ਦੀਆਂ ਗੱਲਾਂ ਕਰ ਰਹੇ ਨੇ। ਜਿਨ੍ਹਾਂ ਨੂੰ amritsar ਦੀ ਜੋ ਹਾਲਤ ਹੈ ਉਹਦੇ ਲਈ ਅਕਾਊਂਟੇਬਲ ਰੱਖਣਾ ਚਾਹੀਦਾ ਹੈ, ਉਹ ਵੀ ਅੱਗੇ ਦੀ ਗੱਲ ਕਰ ਰਹੇ। ਥੋੜ੍ਹਾ ਉਹਨਾਂ ਇਹ ਫਾਇਦਾ ਆ ਕਿ ਕਮ ਸੇ ਕਮ amritsar ਦਾ ਤਾਂ ਭਲਾ ਹੋਏਗਾ। ਹਾਂ, ਅੱਗੇ ਹੁੰਦਾ ਹੈ ਕਿ ਨਹੀਂ ਉਹ ਤਾਂ ਦੇਖਣਾ ਪਊਗਾ, ਲੇਕਿਨ ਕਮ ਸੇ ਕਮ ਜਿਹੜੇ ਇਸ਼ੂਜ਼ ਹੈਗੇ ਨੇ ਉਹਨਾਂ ਨੂੰ ਅਸੀਂ ਸਮਝਣਾ ਤੇ ਸਾਇੰਟੀਫਿਕਲੀ ਤੇ ਟੈਕਨੋਲੋਜੀ ਨਾਲ ਟੈਕਲ ਕਰਾਂਗੇ।
ਸੰਧੂ ਸਾਹਿਬ, ਇੱਕ ਬੜਾ ਵੱਡਾ ਮੁੱਦਾ ਡੰਪ ਦਾ, ਜਦੋਂ ਵੀ ਵਿਧਾਨ ਸਭਾ ਚੋਣ ਹੋਣ, ਲੋਕ ਸਭਾ ਚੋਣ ਹੋਣ, ਹਰ ਉਮੀਦਵਾਰ ਉੱਥੇ ਆਸ-ਪਾਸ ਦੇ ਲੋਕਾਂ ਕੋਲ ਜਾਂਦਾ, ਡੰਪ ਨੂੰ ਹਟਾਉਣ ਦੀ ਗੱਲ ਕਰਦਾ ਵਾ, ਜਿਹੜਾ ਕੂੜੇ ਦਾ ਡੰਪ ਹੈ। ਲੇਕਿਨ ਜਿਵੇਂ ਹੀ ਇਲੈਕਸ਼ਨ ਹੁੰਦੇ ਹੈ, ਉਮੀਦਵਾਰ ਜਿੱਤਦਾ ਵਾ, ਉਸ ਤੋਂ ਬਾਅਦ ਸਭ ਹਵਾ ਹਵਾਈ ਹੋ ਜਾਂਦਾ।
ਦੇਖੋ, ਸਿਰਫ ਡੰਪ ਦਾ ਹੀ ਨਹੀਂ ਮੁੱਦਾ, amritsar 'ਚ ਕਾਫੀ ਸਫਾਈ ਦਾ ਮੁੱਦਾ ਹੈਗਾ ਔਰ ਖਾਸ ਤੌਰ 'ਤੇ ਸੀਵਰੇਜ, ਗੰਦਗੀ, ਪਾਣੀ ਦਾ ਜਿਹੜਾ ਮਿਕਸਅਪ ਹੋ ਰਿਹਾ, ਉਹਦੇ ਨਾਲ ਬਹੁਤ ਪਰਿਵਾਰਾਂ ਨੂੰ ਇੱਕ ਤਰ੍ਹਾਂ ਦਾ ਪਾਣੀ ਜਿਹੜਾ ਪੀਣ ਨੂੰ ਮਿਲਦਾ ਉਹ ਪੋਇਜ਼ਨ ਹੈਗਾ। ਤੇ ਡੰਪ ਦਾ ਇਸ਼ੂ ਜਦੋਂ ਮੈਂ ਉੱਧਰ ਕੈਂਪੇਨਿੰਗ 'ਤੇ ਗਿਆ ਸੀ, ਮੈਨੂੰ ਲੋਕਾਂ ਨੇ ਪੂਰੀ ਤਰ੍ਹਾਂ ਦੱਸਿਆ ਕਿ ਕੀ ਉਹਦੇ ਨਾਲ ਇੰਪੈਕਟ ਹੋ ਰਿਹਾ, ਮੁਸੀਬਤਾਂ ਹੋ ਰਹੀਆਂ ਨੇ, ਕਈ ਲੋਕ ਬਿਮਾਰ ਹੋ ਰਹੇ ਨੇ, ਤੁਸੀਂ ਵੀ ਸ਼ਾਇਦ ਦੇਖਿਆ ਹੋਵੇਗਾ। ਤੇ ਜਦੋਂ ਇਹ ਫਾਇਰ ਲੱਗੀ ਤੇ ਇਹ ਤਾਂ ਬਿਲਕੁਲ ਉਹੀ ਚੀਜ਼ ਜਿਹੜੀ ਉਹ ਬਾਰ-ਬਾਰ ਦੱਸਦੇ ਸੀਗੇ ਤੇ ਮੈਂ ਉਸੇ ਵੇਲੇ ਗਿਆ ਉੱਥੇ। ਮੈਨੂੰ ਨਹੀਂ ਪਤਾ ਕਿੰਨੇ ਨੇਤਾ ਗਏ ਜਾਂ ਗਏ ਨਹੀਂ ਗਏ, ਮੈਂ ਤਾਂ ਆਪ ਦੇਖਣ ਵੀ ਗਿਆ ਤੇ ਮੇਰੇ ਨਾਲ ਫੋਕਸ ਵੀ ਆਇਆ ਉੱਥੇ, ਮੀਡੀਆ ਵੀ ਸੀਗੀ, ਉਹਨਾਂ ਨੇ ਦੇਖਿਆ ਕਿ ਕੀ ਹਾਲਤ ਹੈ। ਅਗਰ ਆਪਾਂ ਅਸਲੀ ਜਾ ਕੇ ਦੇਖੀਏ ਗਰਾਊਂਡ 'ਤੇ ਤਾਂ ਬੜੀ ਸ਼ਰਮ ਵਾਲੀ ਗੱਲ ਹੈ ਕਿ ਇੱਥੇ 4 ਇਤਿਹਾਸਕ ਗੁਰਦੁਆਰੇ ਤੇ ਮੰਦਿਰ ਨੇ, ਰੇਲਵੇ ਲਾਈਨ ਬਿਲਕੁਲ ਨਾਲ ਹੈ, ਸਭ ਤੋਂ ਵੱਡੀ ਗ੍ਰੇਨ ਮੰਡੀ ਨਾਲ ਹੈ, ਤੇ ਉਹ ਜਿਹੜੇ ਉੱਥੋਂ ਦੇ ਰੈਜ਼ੀਡੈਂਟ ਹੈਗੇ ਆ, ਕਮ ਸੇ ਕਮ 1.5 ਲੱਖ ਦੇ ਕੋਲ ਤੇ ਹੈਗੇ, ਮੈਨੂੰ ਤਾਂ 2.5 ਕਹਿ ਰਹੇ ਸੀਗੇ, ਹੋ ਸਕਦਾ 2.5 ਵੀ ਹੋਣ। ਉਹ ਸਾਰੇ ਜਿਹੜਾ ਉੱਥੋਂ ਦੇ ਫਿਊਮਸ ਨੇ, ਕਿਉਂਕਿ ਉਹਨਾਂ ਦਾ ਕਹਿਣਾ ਸੀਗਾ ਕਿ ਇਹ ਅੱਗ ਜਾਣ ਕੇ ਲਾਈ ਜਾਂਦੀ ਆ, ਕਿ ਇਹਨੂੰ ਉਹ ਕਲੀਅਰ ਨਹੀਂ ਕਰਦੇ, ਤੇ ਉਹ ਸਾਰਾ ਉਹਨਾਂ ਨੂੰ ਸਾਹ ਲੈਣਾ ਪੈਂਦਾ, ਉਹਨਾਂ ਦੇ ਬੱਚਿਆਂ ਨੂੰ ਲੈਣਾ ਪੈਂਦਾ। ਅੱਜ ਦੇ ਦੌਰ 'ਚ ਜਦੋਂ ਟੈਕਨੋਲੋਜੀ ਇੰਨੀ ਵੱਧ ਗਈ ਹੈ, ਉੱਥੇ ਪ੍ਰੋਸੈਸਿੰਗ ਪਲਾਂਟ ਜਿਹੜੇ ਲੱਗੇ ਨੇ, ਮਤਲਬ ਸੀਵਰੇਜ ਪ੍ਰੋਸੈਸਿੰਗ ਪਲਾਂਟ, ਉਹਨਾਂ 'ਚ ਕੋਈ ਨਹੀਂ ਕੰਮ ਕਰ ਰਿਹਾ। ਉਹ ਦੇਖਣ ਵਾਲੀ ਹਾਲਤ 'ਚ ਨੇ ਕਿ ਐਵੇਂ ਨਾਂ ਦੇ ਲਗਾਏ ਹੋਏ, ਤੇ ਕਰੋੜਾਂ ਰੁਪਈਏ ਉੱਥੋਂ ਉਹਦੇ ਲਈ ਇਸਤੇਮਾਲ ਕੀਤੇ ਜਾ ਰਹੇ। ਮਤਲਬ ਇੱਕ ਤਕੜਾ ਗਬਨ ਹੈ, ਤੇ ਉਹਦੇ ਬਾਰੇ ਸ਼ਰਮ ਦੀ ਗੱਲ ਹੈ ਕਿ ਲੋਕਾਂ ਦੀ ਸਿਹਤਾਂ ਨਾਲ ਖੇਲ ਕੇ ਤੇ ਪੈਸੇ ਬਣਾਓ। ਤੇ ਮੈਂ ਇਸ ਲਈ ਖਾਸ ਤੌਰ ਤੇ ਉਹਦੇ ਤੇ ਹਾਈਲਾਈਟ ਕੀਤਾ ਆ ਕਿਉਂਕਿ ਉਹ ਤੇ ਇੱਕ ਉਦਾਹਰਣ ਹੈ। ਇਸ ਤਰ੍ਹਾਂ ਹੀ ਇੱਥੇ ਡਰੇਨ ਦੀ ਪ੍ਰੋਬਲਮ ਹੈ, ਤੇ ਤੁਸੀਂ ਕਈ ਕਾਲੋਨੀਜ਼ ਜਾਓ, ਉਹ ਜਿਹੜਾ ਮੈਂ ਤੁਹਾਨੂੰ ਕਿਹਾ ਪਾਣੀ ਤੇ ਸੀਵਰੇਜ ਮਿਲਦਾ ਆ, ਉਹਦੀ ਪ੍ਰੋਬਲਮ। ਸੋ ਇਹ ਸਾਰੀਆਂ ਚੀਜ਼ਾਂ ਵੱਲ ਫੋਕਸ ਕਰਨ ਦੀ ਜ਼ਰੂਰਤ ਹੈ। ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਅਗਰ ਇੰਦੌਰ ਸ਼ਹਿਰ 6 ਸਾਲ 'ਚ ਕਿੱਥੋਂ ਕਿੱਥੇ ਬਦਲ ਜਾਂਦਾ, ਸਾਰੀਆਂ ਇਹ ਮੁਸੀਬਤਾਂ ਸੀਗੀਆਂ। ਸਾਨੂੰ ਇਹ ਇੱਕ ਸੋਚ ਵਿਚਾਰ ਕੇ, ਜ਼ਿਆਦਾ ਮੁਸ਼ਕਲ ਨਹੀਂ ਹੈ, ਲੇਕਿਨ ਇਹਦੇ ਵੱਲ ਫੋਕਸ ਵੀ ਕਰਨਾ ਚਾਹੀਦਾ ਇਹਨੂੰ ਸੋਲਵ ਕਰਨ ਲਈ। ਇੱਕ ਬੜਾ ਸਿੰਪਲ ਉਦਾਹਰਣ ਹੈ ਕਿ ਜਿਹੜਾ ਪਲਾਸਟਿਕ ਹੈ, ਆਪਾਂ ਸ਼ੁਰੂ ਕਰੀਏ ਪਲਾਸਟਿਕ ਤੇ ਨਾਨ ਪਲਾਸਟਿਕ ਨੂੰ ਘਰੋਂ। ਦੇਖੋ, ਇਹ ਸਿਰਫ ਉਹ ਵਿਚਾਰੇ ਡੰਪ ਵਾਲੇ ਤੇ ਸਫਰ ਕਰਦੇ ਨੇ, ਆਂਦਾ ਤਾਂ ਹੋਰ ਜਗ੍ਹਾ ਤੋਂ ਹੈ, ਸਰਕਾਰ ਉੱਥੇ ਆ ਕੇ ਡੰਪ ਕਰ ਦਿੰਦੀ ਆ। ਤੇ ਜਿਸ ਤਰ੍ਹਾਂ ਇੰਦੌਰ ਨੇ ਸ਼ੁਰੂਆਤ ਇੱਥੋਂ ਹੀ ਕੀਤੀ ਸੀਗੀ ਕਿ ਪਲਾਸਟਿਕ ਤੇ ਨਾਨ ਪਲਾਸਟਿਕ ਨੂੰ ਸੈਪਰੇਟ ਕਰਨਾ ਸ਼ੁਰੂ ਕੀਤਾ, ਤੇ ਉਹਦੇ ਤੋਂ ਅੱਗੇ ਜਿਹੜੀਆਂ ਉੱਥੇ ਮਸ਼ੀਨਾਂ ਚਾਹੀਦੀਆਂ ਨੇ, ਟੈਕਨੋਲੋਜੀ ਜਿਹੜੀ ਚਾਹੀਦੀ ਹੈ। ਦੇਖੋ, ਸਾਡਾ Amritsar ਦਾ ਭਾਈਚਾਰਾ ਤਾਂ ਤਿਆਰ ਹੈ। ਜਿਹੜੇ ਪੈਸੇ ਉਹਨਾਂ ਨੇ 850 ਕਰੋੜ ਦਿੱਤੇ, ਉਹਨਾਂ 'ਚ ਇੱਕ ਸਵੱਛ ਅਭਿਆਨ ਵੀ Amritsar ਦਾ ਇੱਕ ਪ੍ਰੋਜੈਕਟ ਹੈ। ਸੋ ਅਗਰ ਸਰਕਾਰ ਨਹੀਂ ਦਿੰਦੀ ਤੇ ਅਸੀਂ ਪ੍ਰਾਈਵੇਟ ਸੈਕਟਰ ਕੋਲ ਲਿਆ ਸਕਦੇ ਹਾਂ, ਤੇ ਪ੍ਰਧਾਨ ਮੰਤਰੀ ਮੋਦੀ ਦੀਆਂ ਸਕੀਮਾਂ ਤੇ ਇੱਥੇ ਤੱਕ ਪਹੁੰਚਣ ਹੀ ਨਹੀਂ ਦਿੰਦੇ। ਸੋ ਇਸ ਲਈ ਇਹਦੇ ਤੇ ਫੋਕਸ ਲਿਆਉਣਾ ਜ਼ਰੂਰੀ ਹੈ।
ਅਰਵਿੰਦ ਕੇਜਰੀਵਾਲ ਜੇਲ੍ਹ ਚੋਂ ਬਾਹਰ ਆ ਚੁੱਕੇ ਆ, ਹੁਣ ਪੰਜਾਬ ਦੇ ਵਿੱਚ ਪ੍ਰਚਾਰ ਕਰਨਗੇ। ਹਾਲਾਂਕਿ ਜਿਹੜੇ ਕਾਂਗਰਸ ਦੇ ਨੇਤਾ ਵਾ, ਉਹਨਾਂ ਨੇ ਵੀ ਕਿਹਾ ਕਿ ਨਵਜੋਤ ਸਿੰਘ ਸਿੱਧੂ ਵੀ ਜਿਹੜੇ 15 ਤਰੀਕ ਤੋਂ ਬਾਅਦ ਪੰਜਾਬ ਦੇ ਵਿੱਚ ਆ ਸਕਦੇ। ਭਾਜਪਾ ਵੱਲੋਂ ਕੌਣ ਕੌਣ ਆਊਗਾ? ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਚੋਣ ਹੈ ਸਭ ਤੋਂ ਲੇਟ ਹੈ।
ਦੇਖੋ, ਪ੍ਰਚਾਰ ਪਹਿਲਾਂ ਵੀ ਕੀਤਾ, amritsar ਲਈ ਕੀ ਕੀਤਾ ਇਹਦਾ ਜਵਾਬ ਦੇਣ। ਮੈਂ ਨੈਸ਼ਨਲ ਪੰਜਾਬ ਦੇ ਲੈਵਲ ਤੇ ਕਮੈਂਟਰੀ ਨਹੀਂ ਦੇਣਾ ਚਾਹੁੰਦਾ ਕਿਉਂਕਿ ਇਹ ਬੜੇ ਗਿਆਨੀ ਲੋਕ ਨੇ, ਇਹਨਾਂ ਨੂੰ ਕਮੈਂਟਰੀ ਦੇਣ ਦਿਓ। ਲੇਕਿਨ ਜੋ amritsar ਦੀ ਹਾਲਤ ਕੀਤੀ ਹੈ, ਇੱਥੇ ਵੀ ਪ੍ਰਚਾਰ ਕੀਤਾ ਕੇਜਰੀਵਾਲ ਨੇ, ਉਹਦਾ ਤੇ ਜਵਾਬ ਦੇਵੇ ਕਿ ਪਿਛਲੇ ਸਾਲ 2 ਸਾਲ 'ਚ ਸਰਕਾਰ ਨੇ ਕੀ ਕੀਤਾ। ਆਹ ਜਿਹੜੀਆਂ ਮੁਸ਼ਕਲਾਂ ਨੇ, ਤੁਸੀਂ ਡਰੱਗਸ ਦਾ ਇਸ਼ੂ ਲੈ ਲਓ, ਡਰੱਗ ਦਾ ਇਸ਼ੂ ਕਿੰਨਾ ਡੀਪਰ ਹੋਇਆ ਹੋਇਆ। ਮੈਂ ਆਪ ਕਹਿੰਦਾ ਕਿ 2 ਦਵਾਈਆਂ ਇਸ ਵੇਲੇ ਅਮਰੀਕਾ 'ਚ ਜਿਹੜੀਆਂ ਕਾਮਯਾਬ ਨੇ ਤੇ ਸਾਡੇ ਭਾਈਚਾਰੇ ਦੇ ਥਰੂ ਮੈਂ ਉਹਨਾਂ ਨੂੰ ਇੱਥੇ ਲਿਆ ਰਿਹਾ। ਇਹਨਾਂ ਨੂੰ ਨਹੀਂ ਸੋਚ ਆਈ, ਇਹਨਾਂ ਨੇ ਨਹੀਂ ਕਦੀ ਉਹਦੇ ਬਾਰੇ ਸੋਚਿਆ। ਉਹੀ ਦਵਾਈ ਖਵਾਈ ਜਾਂਦੇ ਆ ਬਲੈਕ 'ਚ, ਉਹ ਵੀ ਮਿਲਦੀ ਨਹੀਂ, ਮਿਲ ਜਾਏ ਤੇ ਵਿਚਾਰਾ ਬੱਚਾ ਹੋਰ ਜ਼ਿਆਦਾ ਨਸ਼ੀਲਾ ਬਣ ਜਾਵੇ। ਸੋ ਆਪਣਾ ਦਿਮਾਗ ਲਗਾ ਕੇ ਕੋਈ ਉਹਦੇ ਬਾਰੇ ਤੇ ਗੱਲ ਕਰੇ। ਤੇ ਪ੍ਰਚਾਰ ਕਰਨਾ ਕੀ ਹੁੰਦਾ, ਪ੍ਰਚਾਰ ਤਾਂ ਪਹਿਲਾਂ ਵੀ ਕਰਦੇ ਰਹੇ ਨੇ।
ਜੇ ਗੱਲ ਕਰੀਏ ਨਵਜੋਤ ਸਿੰਘ ਸਿੱਧੂ ਜਦੋਂ amritsar ਤੋਂ ਸਾਂਸਦ ਬਣੇ ਸੀ ਉਦੋਂ ਭਾਜਪਾ ਦੇ ਹੀ ਜਿਹੜੇ ਖੜੇ ਹੋਏ ਸੀ ਭਾਜਪਾ ਲਈ, ਕੀ ਲੱਗਦਾ ਕਿ ਕਰ ਸਕਦੇ ਸੀ, ਕੀਤਾ ਨਹੀਂ, ਜਾਂ ਫਿਰ ਕਰਨਾ ਚਾਹੁੰਦੇ ਸੀ, ਹੋ ਨਹੀਂ ਪਾਇਆ?
ਦੇਖੋ, ਨਵਜੋਤ ਸਿੰਘ ਸਿੱਧੂ ਇਸ ਵੇਲੇ ਪਰਸਨਲ ਉਹਨਾਂ ਦੀ ਵਾਈਫ ਵਗੈਰਾ ਦਾ ਆਪਰੇਸ਼ਨ ਵਗੈਰਾ ਉਹਦੇ 'ਚ ਬਿਜ਼ੀ ਨੇ, ਤਾਂ ਮੈਂ ਇਹੋ ਜਿਹੀ ਮਿੱਟੀ ਘੱਟਾ ਨਹੀਂ ਸੁੱਟਣਾ। ਕਿਉਂ ਨਹੀਂ ਕਰ ਪਾਏ ਉਹ ਆਪਣਾ ਜਵਾਬ ਦੇਣ। ਆਪਾਂ ਤਾਂ ਹੁਣ ਐਗਜ਼ਿਸਟਿੰਗ ਟਾਈਮ ਦੀ ਗੱਲ ਕਰ ਰਹੇ ਹਾਂ, ਕਿਉਂਕਿ ਮੈਂ ਅੱਗੇ ਦੀ ਗੱਲ ਕਰ ਰਿਹਾ। ਅੱਗੇ ਲਈ ਕੰਕਰੀਟ ਪ੍ਰਪੋਜ਼ਲਸ ਨੇ ਕਿ ਕੀ ਕਰ ਸਕਦੇ ਹਾਂ। ਇਹ ਨਹੀਂ ਕਿ ਹਵਾ 'ਚ ਗੱਲ ਕਿ ਇਹ ਕਰ ਸਕਦੇ ਹਾਂ ਤਾਂ ਸਾਨੂੰ ਇਹ ਕਰਨਾ ਹੈ, ਮੈਂ ਇਹ ਕਰ ਸਕਦਾ ਹਾਂ, ਜਿਹੜੀਆਂ ਚੀਜ਼ਾਂ ਅਮਰੀਕਾ 'ਚ ਕੀਤੀਆਂ ਨੇ। ਤੇ ਇਸ ਕਰਕੇ ਪੁਰਾਣਾ ਖਾਸ ਤੌਰ ਤੇ ਜਿਹੜੇ ਐਮਪੀ ਸਾਹਿਬ ਬੈਠੇ ਨੇ, 7 ਸਾਲ ਦੇ ਐਮਪੀ ਬੈਠੇ, ਅਗਰ ਤੁਸੀਂ ਨਹੀਂ ਕਰ ਸਕਦੇ ਤਾਂ ਪਰਾਂ ਹੋ ਜਾਓ। ਕੋਈ ਕੁਰਸੀ ਦੇ ਪਿੱਛੇ ਇੰਨਾ ਹੀ ਲਗਾ ਹੈਗਾ ਕਿ ਬਸ ਕੁਰਸੀ ਨਹੀਂ ਛੱਡਣੀ।
ਜੇ ਨਸ਼ੇ ਦਾ ਮੁੱਦਾ amritsar ਦੇ ਵਿੱਚ ਬਹੁਤ ਅਹਿਮ ਹੈ, ਬੇਰੁਜ਼ਗਾਰੀ ਦਾ ਮੁੱਦਾ amritsar ਦੇ ਵਿੱਚ ਬਹੁਤ ਅਹਿਮ ਹੈ। ਤੁਹਾਡਾ ਵੀ ਵਿਜ਼ਨ ਹੈ, ਤੁਹਾਡੇ ਤੋਂ ਪਹਿਲਾਂ ਵੀ ਜਿਹੜੇ ਹਰਦੀਪ ਪੁਰੀ ਜੀ ਆਏ ਸੀ ਉਹ ਵੀ ਵਿਜ਼ਨ ਲੈ ਕੇ ਆਏ ਸੀ, ਜੇਤਲੀ ਸਾਹਿਬ ਵੀ ਵਿਜ਼ਨ ਲੈ ਕੇ ਆਏ ਸੀ। ਕੀ ਖਾਸ ਹੈ ਤੁਹਾਡੇ ਵਿਜ਼ਨ?
ਮੇਰੀ ਬੜੀ ਪ੍ਰੈਕਟੀਕਲ ਵਿਜ਼ਨ ਹੈ। ਕੋਈ ਵੀ ਮੁੱਦਾ ਤੁਸੀਂ ਚੁੱਕ ਲਓ, ਨਸ਼ਿਆਂ ਦਾ ਮੁੱਦਾ ਮੈਂ ਤੁਹਾਨੂੰ ਦੱਸਿਆ ਕਿ ਪਹਿਲੀ ਤਾਂ ਲਾਅ ਐਂਡ ਆਰਡਰ ਵਾਲੀ ਤੇ ਨੈਸ਼ਨਲ ਏਜੰਸੀ ਜਿਹੜੀਆਂ ਹੈਗੀਆਂ ਨੇ ਉਹ ਇਨਵੈਸਟੀਗੇਟ ਕਰਨਗੀਆਂ ਤੇ ਜਿਹੜਾ ਵੀ ਰਿਸਪੌਂਸੀਬਲ ਹੈ ਉਹਨੂੰ ਪ੍ਰੋਸੀਕਿਊਟ ਕਰਾਂਗੇ। ਦੂਸਰਾ ਮੈਂ ਤੁਹਾਨੂੰ ਇਹ ਵੀ ਦੱਸਿਆ ਕਿ ਇਸ ਵੇਲੇ ਟੈਕਨੀਕ ਇੰਨੀ ਅੱਛੀ ਹੋ ਗਈ, ਅਗਰ ਡਰੋਨਸ ਦੇ ਥਰੂ ਵੀ ਆ ਰਿਹਾ ਤੇ ਸਾਡੇ ਕੋਲ ਲੇਜ਼ਰ ਵੈਪਨ ਆ ਗਏ ਨੇ, ਅਸੀਂ ਲੇਜ਼ਰ ਨਾਲ ਸ਼ੂਟ ਡਾਊਨ ਕਰ ਸਕਦੇ ਹਾਂ। ਇਹ ਤਾਂ ਇੱਕ ਪਰਾਂ ਗੱਲ ਹੋ ਗਈ। ਲੇਕਿਨ ਰੀਹੈਬਿਲਿਟੇਸ਼ਨ ਬਾਰੇ ਵੀ ਮੈਂ ਗੱਲ ਕੀਤੀ। ਇੱਥੇ ਕੋਈ ਰੀਹੈਬਿਲਿਟੇਸ਼ਨ ਵਾਲੀ ਗੱਲ ਹੀ ਨਹੀਂ ਕਰਦਾ, ਇਹਨਾਂ ਨੂੰ ਸਮਝ ਹੀ ਨਹੀਂ ਹੈਗੀ ਤੇ ਗੱਲ ਕੀ ਕਰਨਗੇ। ਮੈਂ ਤੁਹਾਨੂੰ ਦੱਸਿਆ ਕਿ ਜਿਹੜੀਆਂ ਇਹ ਗੋਲੀਆਂ ਖਵਾਉਂਦੇ ਨੇ ਉਹ ਇਰੈਲੇਵੈਂਟ ਨੇ, ਤੇ ਉਹੀ ਖਵਾਈ ਜਾਂਦੇ, ਉਹਨੂੰ ਵੀ ਬਲੈਕ ਕਰ ਜਾਂਦੇ, ਬੇਵਕੂਫ ਬਣਾ ਰਹੇ ਆ ਸਾਰਿਆਂ ਦਾ। ਤੇ ਐਕਸਪੀਰੀਅੰਸ ਨਾਲ ਮੈਂ ਇਹ ਦੱਸਿਆ ਕਿ ਇੱਕ ਨੋਜ਼ ਡ੍ਰੌਪਸ ਤੇ ਇੱਕ ਟੀਕਾ ਅਮਰੀਕਨ, ਦੋਵੇਂ ਬੜੇ ਯੂਜ਼ਫੁਲ ਨੇ। ਤੇ ਜਿਹੜਾ 850 ਕਰੋੜ ਰੁਪਈਆ ਭਾਰਤੀ ਭਾਈਚਾਰੇ ਨੇ amritsar ਲਈ, ਵਿਕਸਿਤ amritsar ਲਈ ਇਕੱਠਾ ਕੀਤਾ ਆ, ਇਹ ਤਾਂ ਸਿਰਫ ਸਟਾਰਟ ਹੈ। ਉਹਦੇ 'ਚ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਮੁਫਤ ਆਹ ਟੀਕੇ ਤੇ ਆਹ ਦਵਾਈ ਭਾਰਤ 'ਚ ਪਹੁੰਚਾਵਾਂਗੇ, amritsar 'ਚ ਪਹੁੰਚਾਵਾਂਗੇ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਬੜੀਆਂ ਪ੍ਰੈਕਟੀਕਲ ਨੇ। ਤੇ ਤੁਸੀਂ ਹੋਰ ਵੀ ਕੋਈ ਮੁੱਦਾ ਚੁੱਕੋ ਤੇ ਮੈਂ ਸਪੈਸੀਫਿਕਲੀ ਉਹਦੇ ਬਾਰੇ ਆਲਟਰਨੇਟਿਵਸ ਨੇ, ਕਿਸ ਤਰ੍ਹਾਂ ਇਨਕਮ ਜਨਰੇਸ਼ਨ ਹੋ ਸਕਦੀ ਆ, ਕਿਸ ਤਰ੍ਹਾਂ ਸਾਡੀ ਕਨੈਕਟੀਵਿਟੀ, amritsar ਨੂੰ ਕੱਲੀ ਕਨੈਕਟੀਵਿਟੀ ਬਹੁਤ ਫਾਇਦਾ ਦੇ ਸਕਦੀ ਆ। ਇੱਥੋਂ ਦੀ ਕਾਰਗੋ ਫੈਸਿਲਿਟੀ ਆ ਜਿਹੜੀ ਸਿਰਫ 20% ਯੂਜ਼ ਹੋ ਰਹੀ ਹੈ। ਮੈਂ ਇਹ ਕਹਿ ਰਿਹਾ ਕਿ ਦੁਬਈ, UAE, Saudi Arabia ਜਿਹਦਾ ਨਾਲ ਸਾਡਾ ਅਗਰੀਮੈਂਟ ਹੈਗਾ ਹੈ, ਪਿਛਲੇ ਮਹੀਨੇ ਮੋਦੀ ਸਾਹਿਬ ਨੇ UAE 'ਚ ਸਾਈਨ ਕੀਤਾ ਐਗਰੀਮੈਂਟ, ਉਹਦਾ ਫਾਇਦਾ amritsar ਲੈ ਸਕਦਾ। ਸਾਡੀਆਂ ਇੱਥੋਂ ਸਬਜ਼ੀਆਂ, ਸਾਡੇ ਇੱਥੋਂ ਹੈਂਡੀਕ੍ਰਾਫਟ, ਸਾਡੇ ਇੱਥੋਂ ਇੰਡਸਟਰੀਅਲ ਪ੍ਰੋਡਕਟਸ, ਸਾਡੇ ਇੱਥੋਂ ਫਰੂਟ, ਜਿਸ ਤਰ੍ਹਾਂ ਪੱਥਰ ਨਾਗ ਹੈ, ਇਹ ਸਾਰੀਆਂ ਉੱਥੇ ਅਗਰ ਅਸੀਂ ਪਹੁੰਚਾ ਦਈਏ ਤਾਂ ਸਾਡੇ ਫਾਰਮਰਾਂ ਦੀਆਂ, ਸਾਡੀ ਇੰਡਸਟਰੀ ਦੀਆਂ ਇਨਕਮ 15 ਤੋਂ 20 ਗੁਣੇ ਵੱਧ ਜਾਣਗੀਆਂ। ਔਰ ਮੈਂ ਪ੍ਰੈਕਟੀਕਲ ਗੱਲ ਕਰ ਰਿਹਾ, ਉਹਦੇ ਤੋਂ ਅੱਗੇ ਕਈ ਹੋਰ ਚੀਜ਼ਾਂ ਕਰ ਸਕਦੇ ਹਾਂ, ਉਹ ਤਾਂ ਫਿਊਚਰਿਸਟਿਕ ਨੇ, ਉਹ ਬਿਲਕੁਲ ਪਲਾਨ 'ਚ ਵੀ ਹੋਣਗੀਆਂ।
ਇੱਕ ਸਭ ਤੋਂ ਵੱਡਾ ਮੁੱਦਾ ਜੀ ਕਿਸਾਨਾਂ ਦਾ, ਜਿਹੜੇ ਕਿਸਾਨ ਫੈਂਸਿੰਗ ਤੋਂ ਪਾਰ ਖੇਤੀ ਕਰਨ ਜਾਂਦੇ ਆ, ਉਹਨਾਂ ਕਾਫੀ ਵਾਰੀ ਉਹਨਾਂ ਨੇ ਆਪਣੀ ਆਵਾਜ਼ ਜਿਹੜੀ ਆਪਣੀ ਸੰਸਦ ਤੱਕ ਪਹੁੰਚਾਈ ਹੈ, ਲੇਕਿਨ ਉਹ ਅੱਗੇ ਤੱਕ MP ਤੱਕ ਪਹੁੰਚਾਈ ਹੈ, ਲੇਕਿਨ ਉਹ ਅੱਗੇ ਤੱਕ ਨਹੀਂ ਪਹੁੰਚਦੀ। ਉਹਨਾਂ ਦੀ ਕਾਫੀ ਮੁਸ਼ਕਲਾਂ ਵੈ, ਉਹਨਾਂ ਨੂੰ ਖੇਤੀ ਲਈ ਟਾਈਮ ਘੱਟ ਦਿੱਤਾ ਜਾਂਦਾ। ਸਭ ਤੋਂ ਕੀ ਉਹਨਾਂ ਦੇ ਤੁਹਾਡੇ ਵਿਜ਼ਨ ਵਿੱਚ ਉਹਨਾਂ ਲਈ ਕੁਛ ਹੈ?
ਬਿਲਕੁਲ ਹੈਗਾ। ਮੈਂ ਉਹਨਾਂ ਕਿਸਾਨਾਂ ਨੂੰ ਮਿਲਿਆ ਵੀ ਹਾਂ ਤੇ ਉਹ ਜਿਹੜਾ ਇੱਕ ਮਾਧਿਅਮ ਆ ਸੈਂਟਰ 'ਚ ਤੇ amritsar ਦੇ ਲੋਕਾਂ 'ਚ, ਉਹ ਮੈਂ ਬਣਾਂਗਾ। ਆਲਰੇਡੀ ਮੈਂ ਇਹ ਗੱਲ ਕੀਤੀ ਆ, ਹੋਮ ਮਿਨਿਸਟਰ ਸਾਹਿਬ ਨਾਲ ਕੀਤੀ ਆ, ਹੋਮ ਸੈਕਟਰੀ ਸਾਹਿਬ ਨਾਲ ਕੀਤੀ ਆ, ਆਪਣੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਸਾਹਿਬ ਨਾਲ ਕੀਤੀ। ਇਹ ਮੁੱਦੇ ਬਿਲਕੁਲ ਸੋਲਵ ਹੋਣਗੇ। ਜਿਹੜਾ ਟਾਈਮ ਉਹ ਸਵੇਰ ਤੋਂ ਮੰਗ ਰਹੇ ਨੇ ਉਹ ਦਵਾਵਾਂਗੇ। ਅਗਰ ਕੋਈ ਮੁਸ਼ਕਿਲ ਹੈਗੀ ਉਹਦੇ 'ਚ ਮੈਨੂੰ ਦੱਸਣ। ਦੂਸਰੀ ਗੱਲ ਹੈ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਉਹ ਕੰਬਾਈਨਾਂ ਚਾਹੁੰਦੇ ਸਨ ਕਿ ਹੋਰ ਚੱਲ ਜਾਣ, ਉਹ ਵੀ ਮੈਂ ਸੋਲਵ ਕਰਵਾਵਾਂਗਾ। ਇੱਕ ਵਾਰੀ ਮੈਂ MP ਬਣ ਗਿਆ ਤੇ ਇਹ ਜਿਹੜੀਆਂ ਪ੍ਰੋਬਲਮ ਇਹ ਤਾਂ ਡੈਫੀਨੇਟਲੀ ਸੋਲਵ ਹੋਣਗੀਆਂ। ਦੂਜੀ ਜਿਹੜੀ ਤਾਰ ਦੀ ਸ਼ਿਫਟਿੰਗ ਦੀ ਗੱਲ ਸੀ, ਤੁਹਾਨੂੰ ਪਤਾ ਜਦੋਂ ਤਾਰ ਬਣਾਈ ਉਹ ਬਿਲਕੁਲ ਸਿੱਧੀ ਨਹੀਂ ਸੀਗੀ, ਉਹਦੇ ਬਾਰੇ ਵੀ ਆਲਰੇਡੀ ਕੰਮ ਸ਼ੁਰੂ ਹੋ ਗਿਆ ਤੇ ਸਾਰੇ ਬਾਰਡਰ 'ਚ ਹੀ ਤਾਰ ਨੂੰ ਸ਼ਿਫਟ ਕਰ ਰਹੇ ਨੇ ਤੇ ਉਹਦੇ 'ਚ amritsar ਵੀ ਇਨਕਲੂਡਡ ਹੋ।
ਭਾਜਪਾ ਦਾ ਵਿਰੋਧ ਬਹੁਤ ਹੋ ਰਿਹਾ ਪਿੰਡਾਂ ਦੇ ਵਿੱਚ, ਜਾਂ amritsar ਦੀ ਗੱਲ ਨਾ ਕਰੀਏ, ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਬਹੁਤ ਵਿਰੋਧ ਹੋ ਰਿਹਾ ਭਾਜਪਾ ਦਾ, ਕਿਉਂਕਿ ਅੱਜ ਤੱਕ ਭਾਜਪਾ ਅਕਾਲੀਆਂ ਦੇ ਨਾਲ ਗੱਠਜੋੜ ਦੇ ਵਿੱਚ ਵੀ ਲੜਦੀ ਰਹੀ ਹੈ। ਸੋ ਕੱਲੀ ਭਾਜਪਾ ਦੇ ਲਈ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਪਾਰ ਪਾਉਣਾ ਕਿੱਡਾ ਕੁ ਮੁਸ਼ਕਲ ਹੋਏਗਾ?
ਤੁਹਾਨੂੰ ਇਹ ਲੱਗਦਾ ਨਹੀਂ ਇਹ ਥੋੜ੍ਹਾ ਜਿਹਾ ਪੋਲੀਟੀਕਲ ਹੈ, ਕਿਉਂਕਿ ਡਿਪੈਂਡੈਂਸ ਰਹੀ ਆ, ਇਸ ਕਰਕੇ ਸ਼ਾਇਦ ਉਹ ਪਾਰਟੀ 'ਚ ਵੀ ਇੰਟਰਸਟ ਹੋਵੇ ਕਿ ਥੋੜ੍ਹਾ ਜਿਹਾ ਵਿਰੋਧ ਜ਼ਿਆਦਾ ਦਿਖਾਓ।
Amritsar 'ਚ ਦੇਖੋ, ਵਿਰੋਧ ਕਰਨਾ ਤੇ ਕਿਸੇ ਦਾ ਡੈਮੋਕ੍ਰੈਟਿਕ ਰਾਈਟ ਹੈ, ਲੇਕਿਨ ਵਿਰੋਧ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਦੂਜਿਆਂ ਦੇ ਡੈਮੋਕ੍ਰੈਟਿਕ ਰਾਈਟ ਰੁਕਵਾਓ। ਦੇਖੋ, ਮੇਰਾ ਮੈਸੇਜ ਬੜਾ ਕਲੀਅਰ ਹੈ, ਆਬਜੈਕਟਿਵ ਕਲੀਅਰ ਹੈ ਕਿ ਫਾਰਮਰਸ ਦੀ, ਕਿਸਾਨਾਂ ਦੀਆਂ ਇਨਕਮਾਂ ਵਧਣੀਆਂ ਚਾਹੀਦੀਆਂ। ਉਹ ਇੰਡਸਟਰੀ ਵਧਾਵੇ, ਉਹ ਕੋਆਪਰੇਟਿਵ ਵਧਾਵੇ ਜਾਂ ਉਹ ਯੂਨੀਅਨ ਵਧਾਵੇ। ਦੇਖੋ, ਆਬਜੈਕਟਿਵ ਨੂੰ ਨਹੀਂ ਭੁੱਲਣਾ ਚਾਹੀਦਾ। ਤੇ ਮੈਂ ਤੁਹਾਨੂੰ ਕਈ ਤਿੰਨ ਕਮ ਸੇ ਕਮ ਕੰਕਰੀਟ ਪ੍ਰਪੋਜ਼ਲ ਦੱਸੀਆਂ ਜਿਹਦੇ 'ਚ ਸਾਡੇ ਫਾਰਮਰਸ ਦੀਆਂ ਇਨਕਮਾਂ ਵਧਣਗੀਆਂ ਔਰ ਕਈ ਚੀਜ਼ਾਂ 'ਚ ਤੇ ਸਬਜ਼ੀਆਂ 'ਚ ਤੇ ਫਰੂਟ 'ਚ ਤੇ 25-25 ਗੁਣਾ ਵਧਦੀਆਂ ਨੇ। ਤੇ ਜਿਹੜਾ MSP ਦਾ ਮਾਮਲਾ ਆ, ਇਹ ਕੰਪਲਿਕੇਟਡ ਮਾਮਲਾ ਆ। MSP ਦੀ ਹਿਸਟਰੀ ਹੈ, ਥੋੜ੍ਹੀ ਜਿਹੀ ਪੜ੍ਹੋ, ਦੇਖੋ ਅੰਗਰੇਜ਼ਾਂ ਨੇ ਕਿਉਂ ਬਣਾਈ ਸੀ, ਕਿਸ ਪਰਪਸ ਲਈ ਬਣਾਈ ਸੀ। ਇਹਦੇ 'ਚ ਕਈ ਕੋਸਟ ਪ੍ਰਾਈਸ ਵੀ ਹੁੰਦੀ ਆ, ਸੈਲਿੰਗ ਪ੍ਰਾਈਸ ਵੀ ਹੁੰਦੀ ਆ, ਐਨਵਾਇਰਮੈਂਟਲ ਫੈਕਟਰਸ ਵੀ ਨੇ। ਦੇਖੋ, ਇਹਨਾਂ ਨੂੰ ਦੱਸਣਾ ਚਾਹੀਦਾ ਆ ਕਿ ਸਾਡਾ ਵੀ ਨੁਕਸਾਨ ਹੋ ਰਿਹਾ। ਔਰ ਫਿਰ ਵੀ ਅਗਰ MSP ਅਸੀਂ ਕੰਪੇਅਰ ਕਰੀਏ ਜਦੋਂ ਕਾਂਗਰਸ ਦਾ ਟਾਈਮ ਸੀ ਤੇ ਮੋਦੀ ਸਾਹਿਬ ਦਾ ਟਾਈਮ ਆ, ਆਹ ਲੇਟੈਸਟ ਵੀ MSP ਦੇਖ ਲਓ ਕਿ ਕਣਕ ਕਿਹੜੇ ਭਾਅ 'ਤੇ ਵਿਕ ਰਹੀ ਹੈ। ਲੇਕਿਨ ਕਣਕ ਦੀ ਵੈਲਿਊ ਐਡੀਸ਼ਨ ਕਰਵਾਉਣਾ ਵੀ ਇੱਕ ਰਿਸਪੌਂਸਿਬਿਲਟੀ ਹੈ। ਇੱਥੇ ਵੈਲਿਊ ਐਡੀਸ਼ਨ ਐਗਰੋ ਇੰਡਸਟਰੀ ਆਉਣੀ ਚਾਹੀਦੀ ਹੈ। ਔਰ ਖਾਸ ਤੌਰ 'ਤੇ Amritsar 'ਚ ਤੁਸੀਂ ਮੈਨੂੰ ਇਹਦਾ ਨਹੀਂ, ਮੈਂ ਕਦੀ ਕੋਈ ਕਹਿੰਦਾ ਕਿ ਇੱਥੇ ਪੱਥਰਨਾਖ ਦੀ ਕੋਈ ਪ੍ਰੋਸੈਸਿੰਗ ਯੂਨਿਟ ਨਹੀਂ ਹੈ। ਕਿਉਂ? ਇੱਥੇ ਮਟਰਾਂ ਦੀ ਪ੍ਰੋਸੈਸਿੰਗ ਯੂਨਿਟ ਨਹੀਂ ਹੈ, ਜਦੋਂ ਸਾਡੇ ਦੋਵੇਂ ਚੀਜ਼ਾਂ ਇੱਥੇ ਬਹੁਤ ਬਹੁਤ ਵੱਡੇ ਦਾਇਰੇ 'ਚ ਹੁੰਦੀਆਂ ਨੇ।
ਤੇ ਜੇ ਗੱਲ ਕਰੀਏ ਪੰਜਾਬ ਦੇ ਵਿੱਚ ਕਿੰਨੀਆਂ ਸੀਟਾਂ ਭਾਜਪਾ ਦੇ ਹੱਕ 'ਚ ਮੰਨਦੇ?
ਦੇਖੋ, ਇਹਦੇ 'ਚ ਮੈਂ ਨਹੀਂ ਪ੍ਰੈਡਿਕਸ਼ਨ ਕਰਨੀ, ਇਹ ਡੈਮੋਕ੍ਰੈਟਿਕ ਪ੍ਰੋਸੈਸ ਹੈ ਔਰ ਜੋ ਵੀ ਹੋਏਗਾ, ਲੇਕਿਨ ਜੋ ਮੈਨੂੰ ਰਿਸਪੌਂਸ ਮਿਲ ਰਿਹਾ ਲੋਕਾਂ ਦਾ ਉਹ ਬਹੁਤ ਪੋਜ਼ੀਟਿਵ ਹੈ ਔਰ ਮੈਨੂੰ ਖੁਸ਼ੀ ਹੈ ਕਿ ਅਸੀਂ ਮੁੱਦਾ ਵਾਪਸ ਡਿਵੈਲਪਮੈਂਟ 'ਤੇ ਲੈਣ ਦਾ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਲੋਕ ਸਭਾ ਦੇ ਜਿਹੜੇ ਭਾਜਪਾ ਦੇ ਉਮੀਦਵਾਰ taranjitsinghsandhu, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਅਗਰ ਲੋਕ ਉਹਨਾਂ ਨੂੰ ਚੁਣ ਕੇ ਸੰਸਦ ਵਿੱਚ ਭੇਜਦੇ ਤੇ ਸਭ ਤੋਂ ਪਹਿਲਾ ਮੁੱਦਾ ਜਿਹੜਾ Amritsar ਦਾ ਜਿਹੜਾ ਡਰੱਗਸ ਦਾ ਅਤੇ ਬੇਰੁਜ਼ਗਾਰੀ, ਇਹ ਮੁੱਦਿਆਂ ਨੂੰ ਉਹ ਪਹਿਲ ਦੇ ਤੌਰ ਤੇ ਹੱਲ ਕਰਨਗੇ। ਅਮਿਤ ਸ਼ਰਮਾ, Punjab Tak, Amritsar.